ਮਲਕੀਤ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਹਰਚੰਦਪੁਰ ਤੋਂ ਹੀ ਹੈ।
ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਬਹੁਤ ਨੁਕਸਾਨ ਵੱਡਾ ਹੋਇਆ ਜੀ। 50 ਕਿੱਲੇ ਕਣਕ ਦੇ ਮੱਚ ਗਏ, ਵਿੱਚ ਗਾਹੜ ਤੀਗਾ ਤੂੜੀ ਕਰਨ ਵਾਲਾ, ਵਿੱਚ ਹੀ 15 ਕਿੱਲੇ ਹੋਣਗੇ ਕਣਕ ਦੇ, ਖੜੀ ਕਣਕ ਵੀ ਮੱਚੀ ਆ। ਇਧਰ ਪਹਾ ਲੰਘ ਕੇ ਵੀ ਕਿੱਲਾ ਮੱਚ ਗਿਆ। ਇੰਨੀ ਭਿਆਨਕ ਅੱਗ ਆ ਰਹੀ ਸੀ, ਬਹੁਤ ਜ਼ਿਆਦਾ ਅੱਗ ਲੱਗੀ ਆ। ਇਹਦਾ ਪੰਜ ਪੰਜ ਪਿੰਡ ਇਕੱਠੇ ਹੋ ਕੇ ਤਾਂ ਜੀ ਇਹ ਸੰਭਲ ਪਾਇਆ। ਪਿੰਡ ਚੋਂ ਟੈਂਕੀਆਂ ਲਿਆਂਦੀਆਂ, ਬਹੁਤ ਹੀ ਸਮਾਨ ਲਿਆਂਦਾ, ਤਾਂ ਕਿਤੇ ਰੋਕਥਾਮ ਕਰੀ।
ਕੁਝ ਸਮੇਂ ਦਾ ਪਤਾ ਲੱਗਿਆ, ਕਿੰਨੇ ਕੁ ਵਜੇ ਇਹ ਅੱਗ ਲੱਗੀ ਹੈ? ਕੋਈ ਸਮੇਂ ਦਾ ਪਤਾ ਲੱਗਿਆ ਹੋਵੇ?
ਇਹ 11 ਕੁ ਵਜੇ ਦਾ ਟਾਈਮ ਹੋਊ ਜੀ।
ਅੰਦਾਜ਼ਾ?
ਅੰਦਾਜ਼ਾ 10:30, 11 ਵਜੇ ਦਾ ਟਾਈਮ ਸੀ ਇਹ। 3 ਘੰਟੇ ਪੂਰੇ ਅੱਗ 'ਚ ਹੀ ਰਹੇ। ਬਹੁਤ ਪਾਣੀ ਦੀ ਲਾਈਟ ਕਰਕੇ ਵੀ ਦਿੱਕਤ ਆਈ ਜੀ। ਬਾਕੀ ਜਿਹੜੀ ਆਪਣੀ ਫਾਇਬਰ ਗੇਟ ਆ, ਇਹ ਧੂਰੀ ਨੂੰ ਘੱਟ ਤੋਂ ਘੱਟ ਤਿੰਨ ਚਾਰ ਚਾਹੀਦੀਆਂ ਨੇ ਜੀ ਫਾਇਬਰ ਗੇਟਾਂ। ਇਹ ਇੱਕੋ ਹੀ ਆ, ਹੁਣ ਸਾਡੇ ਕੋਲੇ ਬਹੁਤ ਲੇਟ ਪਹੁੰਚੀ ਆ ਇਹ। ਤਾਂ ਅਸੀਂ ਪਿੰਡੋਂ ਜਾ ਕੇ ਟੈਂਕੀਆਂ ਲਿਆਂਦੀਆਂ, ਫੇਰ ਕਿਤੇ ਥੰਮ ਪਾਇਆ ਆ। ਹਲੇ ਵੀ ਤੁਸੀਂ ਦੇਖ ਸਕਦੇ ਹੋ, ਟੈਂਕੀ ਉਰੀ ਖੜੀ ਆ ਇੱਧਰ, ਹਲੇ ਵੀ ਤਵਾਰ ਨਹੀਂ ਸਾਨੂੰ, ਹਲੇ ਵੀ ਧੂੰਆਂ ਨਿਕਲ ਰਿਹਾ ਬਹੁਤ ਜ਼ਿਆਦਾ। ਠੀਕ ਹੈ ਜੀ।
ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਆ ਜੀ, ਸਾਰੇ ਬੰਦਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਦਾ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਹਰਚੰਦਪੁਰ ਹੈ।
ਬਾਈ ਜੀ, ਆਪਣੇ ਪਿੰਡ ਅੱਗ ਲੱਗੀ ਹੈ, ਕਿਵੇਂ ਲੱਗੀ, ਕੁਝ ਪਤਾ ਲੱਗਿਆ?
ਆਪਣਾ ਬਹੁਤ ਨੁਕਸਾਨ ਹੋ ਗਿਆ ਜੀ। ਆਪਣਾ ਵੀ 50 ਵਿੱਘੇ ਥਾਂ ਲਾਂਗਾ ਤੀ, ਉਹ ਮੱਚ ਗਿਆ ਤੇ ਲਗਭਗ 400-500 ਵਿੱਘੇ ਮੱਚ ਗਈ ਜੀ। ਕਣਕ ਵੀ ਮੱਚ ਗਈ ਤੇ ਜਿਹੜਾ ਕਣਕ ਦਾ ਫੂਸ ਤੀ, ਉਹ ਵੀ ਮੱਚ ਗਿਆ। ਹੁਣ ਤੂੜੀ ਵੀ ਦਾ ਵੀ ਬਹੁਤ ਔਖਾ ਹੋ ਗਿਆ। ਆਪਣੇ ਲਈ 50 ਕੁ ਵਿੱਘੇ ਥਾਂ ਤੀ, 50 ਹੀ ਮੱਚ ਗਿਆ। ਤੇ ਸਰਕਾਰ ਨੂੰ ਕਰਦੇ ਹਾਂ ਵੀ ਕੁਛ ਮਦਦ ਕਰੇ ਜੀ ਗਰੀਬ ਬੰਦਿਆਂ ਦੀ, ਜਿਨ੍ਹਾਂ ਦੀ ਕਣਕ ਮੱਚ ਗਈ।
ਜਗਰੂਪ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਹਰਚੰਦਪੁਰਾ ਜੀ।
ਚੰਦਪੁਰੀ ਹੈ ਜੀ। ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਆਪਣਾ 6 ਕਿੱਲਿਆਂ ਦਾ ਬਾਹਰ ਹੋ ਗਿਆ ਜੀ।
6 ਕਿੱਲਿਆਂ ਦਾ। ਕੀ ਕਣਕ ਖੜੀ ਸੀ ਕਿ ਆਪਣਾ ਨਾੜ ਖੜਾ ਸੀਗਾ ਜੀ?
ਕਣਕ ਤਾਂ ਵੱਢੀ ਗਈ ਤੀ, ਫੂਸ ਤੀ। ਤੂੜੀ ਕਰਨ ਤੋਂ।
ਫੂਸ ਸੀਗਾ। ਤੂੜੀ ਕਰਨ ਵਾਲਾ ਰਹਿ ਗਿਆ ਸੀ।
ਤੂੜੀ ਕਰਨ ਵਾਲਾ ਰਹਿ ਗਿਆ ਸੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੈਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਤੁਸੀਂ ਦੇਖ ਲਓ ਜੀ।
ਹਾਂਜੀ।
ਅਸੀਂ ਵੀ ਗਰੀਬ ਪਰਿਵਾਰ ਹਾਂ ਜੀ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।